ਸਮਾਣਾ ਸਿਟੀ ਪੁਲਿਸ ਅਤੇ ਟ੍ਰੈਫਿਕ ਪੁਲਿਸ ਵੱਲੋਂ ਸਕੂਲ ਬੱਸਾਂ ਦੀ ਅੱਜ ਚੈਕਿੰਗ ਕੀਤੀ ਗਈ ਹੈ। ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈ ਬੱਸਾਂ ਦੇ, ਜਾਂ ਵਰਦੀ ਨਹੀਂ ਪਾਈ, ਜਾਂ ਫਸਟ ਏਡ ਬਾਕਸ ਨਹੀਂ ਹੈ, ਉਹਨਾਂ ਦੇ ਅੱਜ ਪੁਲਿਸ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਹਦਾਇਤਾਂ ਤੇ ਚਲਾਨ ਕੱਟੇ ਗਏ ਹੈ। ਵਾਰਨਿੰਗ ਦਿੱਤੀ ਗਈ ਹੈ ਵੀ ਅੱਗੇ ਤੋਂ ਬੱਸ ਦੇ ਵਿੱਚ ਕਿੰਨੇ ਬੱਚੇ ਬਿਠਾਣੇ ਹੈ, ਸਾਰੀ ਤਰ੍ਹਾਂ ਦੀ ਹਦਾਇਤਾਂ ਦੇਣ ਦੇ ਬਾਅਦ ਕੁਝ ਬੱਸਾਂ ਦੇ ਸਕੂਲਾਂ ਦੇ ਜਿਹੜੇ ਸੀ ਉਹਨਾਂ ਦੇ ਚਲਾਨ ਵੀ ਕੱਟੇ ਗਏ ਹੈ। ਅਪੀਲ ਵੀ ਕੀਤੀ ਹੈ ਵੀ ਜਿਹੜੇ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਮਾਣਯੋਗ ਏਡੀਜੀਪੀ ਸਾਹਿਬ ਟ੍ਰੈਫਿਕ, ਐਸਐਸਪੀ ਸਾਹਿਬ ਸ੍ਰੀ ਵਰੁਣ ਸਾਹਿਬ ਸ਼ਰਮਾ ਜੀ ਤੇ ਡੀਐਸਪੀ ਸਾਹਿਬ ਸਮਾਣਾ ਜੀ ਤੇ ਐਸਐਚਓ ਸਾਹਿਬ ਸਿਟੀ ਸਮਾਣਾ ਜੀ, ਉਹਨਾਂ ਦੇ ਕਹਿਣ ਤੇ ਬੱਸਾਂ ਚੈੱਕ ਕੀਤੀਆਂ ਗਈਆਂ ਹਨ। ਜੋ ਇਹਨਾਂ ਦੇ ਅ, ਮਤਲਬ ਡਾਕੂਮੈਂਟਸ ਘੱਟ ਪਾਏ ਗਏ, ਉਹਨਾਂ ਨੂੰ ਚਲਾਨ ਕੀਤੇ ਗਏ ਹਨ ਜੀ। ਅੱਜ ਘੱਟੋ ਘੱਟ ਜੀ ਦਸ ਦਸ ਬਾਰਾਂ ਬੱਸਾਂ ਦੇ ਚਲਾਨ ਕੀਤੇ ਨੇ।
ਕੀ ਓਵਰਲੋਡ ਸਵਾਰੀ ਬਿਠਾ ਰੱਖੀ, ਕਿਵੇਂ ਬੱਚੇ?
ਓਵਰਲੋਡ ਬੱਚੇ ਸੀਗੇ, ਬਿਨਾਂ ਯੂਨੀਫਾਰਮ ਤੇ ਆਪਣੇ ਬੀਟ ਬਿਨਾਂ ਸੀਟ ਬੈਲਟ ਤੇ ਗੱਡੀ ਦੇ ਰੰਗ ਜੋ ਮਤਲਬ ਸਕੂਲ ਇਹਨਾਂ ਨੂੰ ਰੰਗ ਦਿੱਤਾ ਗਿਆ, ਉਹਦੇ ਆਧਾਰ ਤੇ ਜੀ ਚਲਾਨ ਕੀਤੇ ਗਏ ਨੇ।
ਇਹ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਸਮੇਂ-ਸਮੇਂ ਸਿਰ ਹੁਕਮ ਆਉਂਦੇ ਨੇ, ਨਿਸ਼ਾ ਨਿਰਦੇਸ਼ ਆਉਂਦੇ ਨੇ, ਉਹਨਾਂ ਮੁਤਾਬਕ ਅੱਜ ਇਹ ਹੁਕਮ ਹੋਇਆ ਸੀ ਵੀ ਸਕੂਲ ਬੱਸਾਂ ਚੈੱਕ ਕਰਨੀਆਂ, ਇਹਨਾਂ ਵਿੱਚ ਜੇ ਕੋਈ ਤਰੁੱਟੀਆਂ ਨੇ ਉਹਨਾਂ ਦੇ ਸੰਬੰਧੀ ਚਲਾਨ, ਟ੍ਰੈਫਿਕ ਚਲਾਨ ਕੱਟਣੇ ਨੇ। ਜੋ ਉਹਨਾਂ ਜਿਨ੍ਹਾਂ ਬੱਸਾਂ ਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ ਹਨ, ਜਿਵੇਂ ਕਿ ਕੋਈ ਡਰਾਈਵਰ ਨੇ ਵਰਦੀ ਨਹੀਂ ਪਾਈ ਹੋਈ ਜਾਂ ਹੈਲਪਰ ਨਹੀਂ ਗਾ ਜਾਂ ਉਹਦੇ ਕੋਲ ਕੋਈ ਇੰਸ਼ੋਰੈਂਸ ਨਹੀਂ ਗੀ, ਤਾਂ ਇਹੋ ਜਿਹੇ ਇਹਨਾਂ ਦੇ ਸਾਰਿਆਂ ਦੇ ਚਲਾਨ ਕੱਟੇ ਗਏ ਹਨ। ਤੇ ਇਸ ਜਿਵੇਂ ਜਿਵੇਂ ਸਮੇਂ-ਸਮੇਂ ਸਿਰ ਜੋ ਹੁਕਮ ਆਉਂਦੇ ਨੇ, ਉਹਨਾਂ ਦੀ ਪਾਲਣਾ ਕਰਾਉਣ ਲਈ ਉਸ ਮੁਤਾਬਕ ਹੀ ਅੱਜ ਅਸੀਂ ਇਹ ਨਾਕਾਬੰਦੀ ਕਰਕੇ ਸਵੇਰ ਸਵੇਰ ਸਕੂਲ ਦੇ ਟਾਈਮ ਤੇ ਇਹ ਅੱਜ ਚਲਾਨ ਕੱਟੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.